Viewers, welcome back in our program. ਜੀ ਡਾਕਟਰ ਸਾਹਿਬ, ਸਾਡੇ ਕੋਲ ਲਿਖਤ ਆਈ ਹੈ ਹਮਾਊ ਅਕਰਮ ਜੀ ਦੀ, ਬਹਾਵਲਪੁਰ ਤੋਂ, Punjab ਪਾਕਿਸਤਾਨ ਤੋਂ। ਇਹ ਲਿਖਦੇ ਹਨ, ਅਸਲਾਮ ਵਾਲੇਕੁਮ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਵਾਲੇਕੁਮ ਸਲਾਮ, ਸਤਿ ਸ਼੍ਰੀ ਅਕਾਲ।
डॉक्टर साहब जी, मैं आपका programme S O S channel T V eighty four पे देखता हूँ बड़े ही शौक से। आप बहुत अच्छे इंसान हो। अल्लाह पाक आपको सदा सलामत रखे, आमीन। डॉक्टर साहब, एक दिन इंशाअल्लाह आपका Khalistan जरूर बनेगा और कश्मीर भी जरूर आजाद होगा, इंशाअल्लाह, आमीन। डॉक्टर साहब, मेरी तो दुआ है कि अल्लाह पाक हमारी सरकार को तौफीक दे और वो Khalistan तहरीक की फुली हेल्प करें और हमारा इलेक्ट्रॉनिक और प्रिंट मीडिया भी आपको फुली सपोर्ट करे। डॉक्टर साहब, मेरी तमाम दुआएं कश्मीर और Khalistan के साथ है, आमीन। जी डॉक्टर साहब।
ਹਮਾਯੂੰ ਅਕਰਮ ਜੀ ਦਾ ਬਹੁਤ ਬਹੁਤ ਸ਼ੁਕਰੀਆ। ਇਹਨਾਂ ਦੀ ਲਿਖਤ ਤੇ ਕਾਫੀ ਦਿਨਾਂ ਦੀ ਆਈ ਹੋਈ ਹੈ ਔਰ ਬਹੁਤ ਵਾਰ ਸਾਡੇ ਕੋਲ ਬੈਕਲੌਗ 'ਚ ਹੀ ਚਲਾ ਜਾਂਦਾ ਹੈ ਸਭ ਕੁਝ।
ਜੀ
ਉਹਨਾਂ ਨੇ ਬੜੇ ਚੰਗੇ ਅਲਫਾਜ਼ ਦੇ ਵਿੱਚ ਜਿੱਥੇ Khalistan ਦੀ ਗੱਲ ਕੀਤੀ ਹੈ, ਕਸ਼ਮੀਰ ਦੀ ਗੱਲ ਕੀਤੀ ਹੈ, ਇਹ ਦਿਲੀ ਮੁਹੱਬਤ ਦੇ ਜਜ਼ਬਿਆਂ ਦਾ ਇਜ਼ਹਾਰ ਵੀ ਹੈ। ਔਰ ਜਦੋਂ ਇਸ ਕਿਸਮ ਦੀਆਂ ਸਾਨੂੰ ਲਿਖਤਾਂ ਮਿਲਦੀਆਂ ਨੇ ਤੇ ਸਾਨੂੰ ਇਹ ਲੱਗਦਾ ਹੈ ਕਿ ਸਾਡੇ ਭਰਾ, ਸਾਡੇ ਹਮਸਾਏ ਸਾਡੇ ਨਾਲ ਖਲੋਤੇ ਨੇ।
ਜੀ
ਇਸ ਦੇ ਨਾਲ ਸਾਡਾ ਹੌਸਲਾ ਦੁਬੱਲਾ ਹੁੰਦਾ ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਅਲਟੀਮੇਟਲੀ ਜਦੋਂ ਮੁਲਕਾਂ ਦੀ ਆਜ਼ਾਦੀ ਦੀ ਗੱਲ ਹੁੰਦੀ ਹੈ, ਫਿਰ ਉਹ ਮਦਦ ਕਦੇ ਵੀ ਨਹੀਂ ਭੁੱਲਦੀ। ਜਦੋਂ ਤੁਸੀਂ ਭਾਵੇਂ ਹਾ ਦਾ ਨਾਅਰਾ ਹੀ ਮਾਰ ਦਿਓ, ਕਈ ਵਾਰ ਤੁਸੀਂ ਡਿਸੀਜਨ ਨੂੰ ਬਦਲ ਨਹੀਂ ਸਕਦੇ, ਸਰਕਾਰਾਂ ਦੇ, ਹਕੂਮਤਾਂ ਦੇ ਆਪਣੇ ਤੌਰ ਤਰੀਕੇ ਹੁੰਦੇ ਨੇ, ਪਰ ਕੌਮਾਂ ਦੇ ਵਿੱਚ ਕਦੇ ਵੀ ਜਿਹਨੇ ਤੁਹਾਡੇ ਲਈ ਹਾ ਦਾ ਨਾਅਰਾ ਮਾਰਿਆ, ਤੁਹਾਡੇ ਲਈ ਹਮਦਰਦੀ ਦੇ ਜਿਹੜੇ ਨੇ ਉਹ ਅਲਫਾਜ਼ ਕਹੇ ਨੇ, ਤੁਸੀਂ ਉਹਨਾਂ ਨੂੰ ਹਮੇਸ਼ਾ ਯਾਦ ਰੱਖਦੇ ਹੋ।
ਜੀ
ਜਿਵੇਂ ਆਪਣੀ ਹਿਸਟਰੀ 'ਚ ਹਮੇਸ਼ਾ ਅਸੀਂ ਨਵਾਬ ਮਲੇਰਕੋਟਲਾ ਨੂੰ ਯਾਦ ਕਰਦੇ ਹਾਂ ਕਿ ਕਿਵੇਂ ਜਦੋਂ ਵਜ਼ੀਰ ਖਾਨ ਸੁੱਚਾ ਨੰਦ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਉਂਦਿਆਂ ਜਿਹੜਾ ਨੀਹਾਂ 'ਚ ਚਿਣਨ ਦਾ ਜਿਹੜਾ ਉਹ ਫਤਵਾ ਸੁਣਾਇਆ ਕਾਜ਼ੀ ਰਾਹੀਂ, ਤੇ ਨਵਾਬ ਮਲੇਰਕੋਟਲਾ ਨੇ, ਸ਼ੇਰ ਮੁਹੰਮਦ ਖਾਨ ਨੇ ਉੱਠ ਕੇ ਕਿਹਾ ਸੀ ਕਿ ਵੀ ਇਹ ਬਿਲਕੁਲ ਸਰਾਸਰ ਇਸਲਾਮ ਦੇ ਖਿਲਾਫ ਹੈ, ਇਸਲਾਮ ਆਗਿਆ ਨਹੀਂ ਦਿੰਦਾ, ਗੁਰੂ ਗੋਬਿੰਦ ਸਿੰਘ ਹਕੂਮਤ ਦੇ ਬਾਗੀ ਨੇ, ਮੇਰਾ ਭਰਾ ਵੀ ਮਾਰਿਆ ਗਿਆ ਉਹਨਾਂ ਦੇ ਹੱਥੋਂ ਚਮਕੌਰ ਦੀ ਜੰਗ 'ਚ, ਮੈਂ ਵੀ ਉਹਨਾਂ ਦੇ ਖਿਲਾਫ ਜਿਹੜਾ ਐਕਸਪੀਡੀਸ਼ਨ ਲੈ ਕੇ ਜਾਣ ਨੂੰ ਤਿਆਰ ਹਾਂ, ਪਰ ਇਹਨਾਂ ਬੱਚਿਆਂ ਦਾ ਕੋਈ ਕਸੂਰ ਨਹੀਂ ਹੈ, ਇਹ ਇਹਨਾਂ ਦਾ ਇਹੀ ਕਸੂਰ ਹੈ ਕਿ ਗੁਰੂ ਗੋਬਿੰਦ ਸਿੰਘ ਦੇ ਬੱਚੇ ਨੇ ਔਰ ਇਸਲਾਮਿਕ ਸ਼ਰ੍ਹਾ ਜਿਹੜੀ ਸ਼ੀਰਖੋਰ ਬੱਚਿਆਂ ਨੂੰ ਇਸ ਕਿਸਮ ਦੀ ਕੋਈ ਸਜ਼ਾ ਦੀ ਜਿਹੜੀ ਹੈ ਉਹ ਵਜ਼ਾਹਤ ਨਹੀਂ ਕਰਦੀ।
ਜੀ ਜੀ
ਲੇਕਿਨ ਫਿਰ ਅਸੀਂ ਦੇਖਦੇ ਹਾਂ ਕਿ ਸੁੱਚਾ ਨੰਦ ਜਿਹੜਾ ਵਜ਼ੀਰ ਹੈ ਉਹਦਾ, ਉਹ ਉਹਨਾਂ ਨੂੰ ਪੁੱਛਦਾ ਬੱਚਿਆਂ ਨੂੰ ਕਿ ਜੀ ਜੇ ਤੁਹਾਨੂੰ ਛੱਡ ਦਈਏ ਤੁਸੀਂ ਕੀ ਕਰੋਗੇ?
ਉਹਨਾਂ ਨੇ ਕਿਹਾ ਜੀ ਅਸੀਂ ਜਾਵਾਂਗੇ, ਫੌਜ ਇਕੱਠੀ ਕਰਾਂਗੇ, ਲੜਾਂਗੇ ਤੁਹਾਡੇ ਜ਼ੁਲਮ ਦੇ ਖਿਲਾਫ। ਉਹ ਫਿਰ ਵਜ਼ੀਰ ਖਾਨ ਨੂੰ ਕਹਿੰਦਾ, ਦੇਖੋ ਸੱਪਾਂ ਦੇ ਬੱਚੇ ਸੱਪ ਹੁੰਦੇ ਨੇ ਔਰ ਇਹ ਦੇਖ ਲਓ।
ਜੀ
ਔਰ ਉਹਨੇ ਵਜ਼ੀਰ ਖਾਨ ਨੇ ਜਿਹੜਾ ਸ਼ੇਰ ਮੁਹੰਮਦ ਖਾਨ ਦੀ ਗੱਲ ਸੁਣ ਕੇ ਆਪਣਾ ਡਬਲ ਮਾਈਂਡ ਹੋ ਰਿਹਾ ਸੀ, ਉਹਨੇ ਫਿਰ ਉਹੀ ਜਿਹੜਾ ਫਤਵਾ ਉਸ ਨੂੰ ਲਾਗੂ ਰੱਖਿਆ। ਸੋ ਕੁੱਲ ਮਿਲਾ ਕੇ ਇਹ ਵੀਰ ਭਾਈਜਾਨ ਹਮਾਯੂੰ ਅਕਰਮ ਵਰਗੇ ਜਿਹੜੇ ਸਾਡੇ ਭਰਾ ਨੇ, ਇਹਨਾਂ ਦੀ ਹਰ ਇੱਕ ਗੱਲ, ਜਿਵੇਂ ਉਹਨਾਂ ਨੇ ਹਕੂਮਤ ਦੇ ਲਈ, ਮੀਡੀਆ ਲਈ ਕਿਹਾ, ਸਾਡੇ ਲਈ ਇਹ ਜਿਹੜਾ ਇੰਨਾ ਹੀ ਬਹੁਤ ਹੈ ਕਿ ਭਾਈ ਸਾਡੇ ਨਾਲ ਸਾਡੇ ਭਰਾ, ਸਾਡੀਆਂ ਭੈਣਾਂ ਖਲੋਤੇ ਨੇ। ਔਰ ਬਹੁਤ ਸਾਰੀਆਂ ਲਿਖਤਾਂ ਹੁਣ ਅਸੀਂ ਬਹੁਤ ਵਾਰ ਈਵਨ ਫੇਸਬੁੱਕ ਤੇ ਜਦੋਂ ਲਾਈਵ ਜਾਂਦਾ ਹੈ ਔਰ ਉਸ ਤੇ ਇੱਕ ਇੱਕ ਕਈ ਵਾਰੀ ਸੈਗਮੈਂਟ ਦੇ ਥੱਲੇ, ਕੱਲ੍ਹ ਜਿਹੜਾ ਦੋ ਦਿਨ ਪਹਿਲਾਂ ਸਾਡਾ ਸੈਗਮੈਂਟ ਸੀ ਖਾਸ ਤੌਰ ਤੇ ਕਿਸ ਅੰਦਾਜ਼ ਦੇ ਵਿੱਚ ਜਿਹੜੀ ਇੰਡੀਅਨ ਏਜੰਸੀਆਂ ਗੱਲਬਾਤ ਰਾਹੀਂ ਦੇ ਬਹਾਨੇ ਤੋੜਨਾ, ਇੱਕ ਸੌ ਪੰਦਰਾਂ ਤੋਂ ਜ਼ਿਆਦਾ ਕਮੈਂਟ ਉਹਦੇ ਥੱਲੇ ਸੀ। ਸੋ ਬਹੁਤ ਸਾਰਿਆਂ ਦੇ ਉੱਤੇ, ਯੂਟਿਊਬ ਦੇ ਉੱਤੇ ਵੀ ਬਹੁਤ ਸਾਰੇ ਹੁੰਦੇ ਨੇ।
ਜੀ
ਸੋ ਅਸੀਂ ਇਹਨਾਂ ਸਾਰੇ ਹੀ ਵੀਰਾਂ ਭੈਣਾਂ ਦਾ ਸ਼ੁਕਰੀਆ ਅਦਾ ਕਰਦੇ
ਜੀ ਡਾਕਟਰ ਸਾਹਿਬ, ਬਿਲਕੁਲ। ਹੁਣ ਤੁਸੀਂ ਦਰਸ਼ਕਾਂ ਦੱਸ ਦਿਓ ਅੱਜ ਦਾ ਵਿਚਾਰ।
ਹਾਂ, ਕਿਉਂਕਿ ਅੱਜ ਦਾ ਸਾਡਾ ਇਹ ਸਮੁੱਚਾ ਪ੍ਰੋਗਰਾਮ ਹੀ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਇਆਲਾ ਦੀ ਸ਼ਹਾਦਤ ਨੂੰ ਸਮਰਪਿਤ ਹੈ।
ਸਮਰਪਿਤ ਜੀ।
ਔਰ ਅਸੀਂ ਜਿਹੜਾ ਗੁਰੂ ਕਲਗੀਧਰ ਪਾਤਸ਼ਾਹ ਦਾ ਬਚਿੱਤਰ ਨਾਟਕ ਦੇ ਵਿੱਚ ਲਿਖਿਆ ਪਾਰਟ ਹੈ, ਉਹਨੂੰ ਪਹਿਲਾਂ ਡਿਸਕਸ ਵੀ ਕੀਤਾ ਓਪਨਿੰਗ 'ਚ, ਪਰ ਮੈਂ ਹੁਣ ਇਹਨੂੰ ਦੋਹਰੇ ਸਮੇਤ ਦੋਨੋਂ ਹੀ ਉਹਦੇ ਜਿਹੜੇ ਸੈਂਟੈਂਸ ਨੇ ਉਹ ਪੜ੍ਹਾਂਗਾ।
ਜੀ।
ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨ ਉਚਰੀ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰਰ ਨ ਦਿਆ, ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੈ ਆਵਤ ਲਾਜਾ। ਦਿਓਰਾ ਦੋਹਰਾ, ਠੀਕਰ ਫੋਰ ਦਲੀਸ ਸਿਰ, ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸ਼ੋਕ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ।
ਸਰਲੋਕ। ਜੀ।
ਜ਼ਾਹਿਰ ਹੈ ਪਹਿਲਾ ਪਾਠ ਕੇ ਭਾਈ ਤਿਲਕ ਤੇ ਜੰਜੂ ਦੇ ਲਈ, ਉਹਨਾਂ ਦਾ ਹਿੰਦੂਆਂ ਦੇ ਤਿਲਕ ਜੰਜੂ ਦੇ ਲਈ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਨੋ ਬਡੋ ਕਲੂ ਮੈਂ ਸਾਕਾ, ਇੱਕ ਵੱਡਾ ਸਾਕਾ ਮਾਡਰਨ ਏਜ ਦੇ ਵਿੱਚ ਜਿਹਦੇ ਨਾਲ ਲਈ ਕਲਯੁੱਗ ਕਿਹਾ ਜਾਂਦਾ ਹੈ, ਵਰਤਾਇਆ। ਔਰ ਇਹ ਸ਼ਹਾਦਤ ਇਸ ਲਈ ਤਾਂ ਕਿ ਰਾਈਟੀਅਸਨੈਸ ਦੀਆਂ ਵੈਲਿਊਜ਼, ਧਰਮ ਦੀਆਂ ਵੈਲਿਊਜ਼ ਐਸਟੈਬਲਿਸ਼ ਹੋਣ। ਸਾਧਨ ਹੇਤ, ਸਾਧ ਕਹਿੰਦੇ ਨੇ ਭਲੇ ਲੋਕਾਂ ਨੂੰ। ਔਰ ਦਸਵੇਂ ਪਾਤਸ਼ਾਹ ਦੀ ਆਪਣੀ ਬਾਣੀ ਜਦੋਂ ਅਸੀਂ ਦੇਖਦੇ ਹਾਂ ਕਿ ਸਾਧ ਸਮੂਹ ਪ੍ਰਸੰਨ ਫਿਰੈ ਜਗ, ਸ਼ਤਰ ਸਭੈ ਅਵਲੋਕ ਚਪੈਂਗੇ।
ਜੀ।
ਉਹ ਸਿਸਟਮ ਕਾਇਮ ਹੋਏ ਜਿਹਦੇ ਚ ਸਾਧੂ ਲੋਕ, ਭਲੇ ਲੋਕ, ਨੋਬਲ ਲੋਕ, ਲਾ ਅਬਾਈਡਿੰਗ ਪੀਪਲ, ਰੱਬ ਦੀ ਯਾਦ ਵਾਲੇ ਲੋਕ ਆਜ਼ਾਦਾਨਾ ਤੌਰ ਦੇ ਉੱਤੇ ਪ੍ਰੋਸਪਰਸ ਹੋਣ, ਉਹ ਆਪਣਾ ਖੁੱਲ੍ਹ ਕੇ ਆਪਣਾ ਧਰਮ, ਆਪਣਾ ਮਜ਼ਹਬ ਔਰ ਹਰ ਸੁੱਖ ਸਾਧਨ ਸਹੂਲਤਾਂ ਉਹਨਾਂ ਨੂੰ ਸੁਸਾਇਟੀ ਦੇ ਵਿੱਚ ਮਿਲ ਸਕਣ। ਉਹਨਾਂ ਦੀ ਖਾਤਰ ਸਾਧਨ ਹੇਤ, ਸਾਧੂਆਂ ਦੇ ਲਈ, ਭਲੇ ਲੋਕਾਂ ਦੇ ਲਈ ਇਤੀ ਜਿਨ ਕਰੀ, ਜਿਨ੍ਹਾਂ ਨੇ ਇੰਨੀ ਵੱਡੀ ਸ਼ਹਾਦਤ ਦਿੱਤੀ, ਸੀਸ ਦਿਆ ਪਰ ਸੀ ਨਾ ਉਚਰੀ, ਕਿ ਆਪਣੀ ਕੁਰਬਾਨੀ ਦਿੱਤੀ, ਸੀਸ ਦਿੱਤਾ ਪਰ ਉਫ ਨਹੀਂ ਕੀਤਾ।
ਹਸੀਨ ਉਤਰੀ।
ਔਰ ਧਰਮ ਹੇਤ ਸਾਕਾ ਜਿਨ ਕੀਆ। ਫਿਰ ਧਿਆਨ ਰਹੇ ਕਿ ਇਹ ਹਿੰਦ ਦੀ ਚਾਦਰ ਜਾਂ ਇਹ ਜਿਹੜਾ ਦੂਸਰਾ ਬਣਾਇਆ ਹੋਇਆ ਇਹ ਨਹੀਂ ਹੈ, ਇਹ ਧਰਮ ਦੀ ਚਾਦਰ। ਔਰ ਇੱਕ ਬੜੀ ਸ਼ਾਇਦ ਸੈਨਾਪਤੀ ਦੀ ਲਿਖਤ ਹੈ ਜਾਂ ਕਿਹਦੀ ਹੈ, ਬੜੀ ਇਹ ਪਪੂਲਰ ਹੁੰਦਾ ਹੁੰਦੇ ਸੀ, ਗੁਰਦੁਆਰਿਆਂ 'ਚ ਵੀ ਕਈ ਵਾਰ ਪੜ੍ਹਿਆ ਜਾਂਦਾ ਸੀ ਕਿਵੇਂ ਉਸ ਨੂੰ ਤੇਗ ਬਹਾਦਰ ਬੋਲਿਆ, ਧਰ ਪਈਐ ਧਰਮ ਨਾ ਛੋਡੀਐ, ਬਾਂਹ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਂਹ ਨਾ ਛੋਡੀਐ, ਤੇਗ ਬਹਾਦਰ ਬੋਲਿਆ ਧਰ ਪਈਐ ਧਰਮ ਨਾ ਛੋਡੀਐ।
ਬਾਹਰ ਛੋੜੀ। ਧਰਮ।
ਕਿ ਭਾਈ ਜਿਹਦੀ ਬਾਂਹ ਫੜੀ ਹੈ, ਜਿਹੜਾ ਸਹਾਰੇ ਲਈ ਆਇਆ, ਖਲੋ ਗਏ ਰਾਈਟੀਅਸਨੈਸ ਦੇ ਲਈ। ਔਰ ਇੱਥੇ ਫਿਰ ਯਾਦ ਕਰਵਾਇਆ ਧਰਮ ਹੇਤ ਸਾਕਾ ਜਿਨ ਕੀਆ, ਕਿ ਇਹ ਜਿਹੜੀ ਕੁਰਬਾਨੀ ਹੈ, ਇਹ ਸਾਕਾ ਹੈ, ਇਹ ਧਰਮ ਦੀਆਂ ਕਦਰਾਂ ਕੀਮਤਾਂ ਲਈ ਹੈ। ਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਨੇ, ਕੁੱਲ ਮਨੁੱਖਤਾ ਦੇ, ਕੁੱਲ ਹਿਊਮਨ ਕਾਈਂਡ ਦੇ, ਸਿਰਫ ਹਿੰਦ ਦੀ ਚਾਦਰ ਨਹੀਂ ਜਾਂ ਉਸ ਇੱਕ ਧਰਮ ਤੱਕ ਮਹਿਦੂਦ ਨਹੀਂ।
ਜੀ।
ਸੀਸ ਦਿਆ ਪਰ ਸਿਰ ਨਾ ਦਿਆ, ਉਹਨਾਂ ਨੇ ਆਪਣਾ ਸਿਦਕ ਵਿਸ਼ਵਾਸ ਨਹੀਂ ਦਿੱਤਾ, ਸਿਰ ਦੇ ਦਿੱਤਾ। ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੈ ਆਵਤ ਲਾਜਾ। ਇਹ ਇੱਕ ਟਰੂਥਫੁਲ ਸੈਕਰੀਫਾਈਸ ਸੀ, ਕੋਈ ਨਾਟਕ ਨਹੀਂ ਸੀ, ਕੋਈ ਡਰਾਮਾ ਨਹੀਂ ਸੀ। ਔਰ ਇਹ ਜਿਹੜਾ ਨਾਟਕ ਚੇਟਕ ਕਰਨਾ ਹੈ, ਇਹ ਘਟੀਆ ਲੋਕਾਂ ਦਾ ਕੰਮ ਹੈ। ਇਹ ਕੁਕਾਜ, ਕਾਜ ਹੁੰਦਾ ਚੰਗਾ ਕਾਜ, ਮਾੜਾ ਕੰਮ ਹੈ। ਜਿਹੜੇ ਰੱਬ ਦੇ ਬੰਦੇ ਹੁੰਦੇ ਨੇ ਉਹ ਸੱਚ ਦੇ ਰਸਤੇ ਤੇ ਤੁਰਦੇ ਨੇ। ਪ੍ਰਭ ਲੋਗਨ ਕੈ ਆਵਤ ਲਾਜਾ, ਉਹ ਕੋਈ ਨਾਟਕਾਂ ਚੇਟਕਾਂ 'ਚ ਨਹੀਂ ਪੈਂਦੇ।
ਜੀ।
ਇਹ ਰਾਈਟੀਅਸਨੈਸ ਲਈ ਕੁਰਬਾਨੀ ਸੀ। ਔਰ ਫਿਰ ਫਰਮਾਇਆ ਠੀਕਰ ਫੋਰ ਦਲੀਸ ਸਿਰ। ਹੁਣ ਔਰੰਗਜ਼ੇਬ ਆਪਣੇ ਆਪ ਨੂੰ ਦਿੱਲੀ ਈਸ਼, ਦਿੱਲੀ ਦਾ ਬਾਦਸ਼ਾਹ ਰੱਬ ਸਮਝਦਾ, ਤੇ ਇੱਧਰ ਜਿਹੜਾ ਗੁਰੂ ਸਾਹਿਬਾਨ ਦਾ ਸਿੱਖ ਫਲਸਫਾ ਹੈ, ਸਰੀਰਾਂ ਨੂੰ ਅਸੀਂ ਠੀਕਰਾ ਸਮਝਦੇ ਹਾਂ। ਜਿਵੇਂ ਘੜਾ ਹੈ, ਘੜੇ ਦੇ ਵਿੱਚ ਪਾਣੀ ਹੈ, ਜੇ ਤਿੜਕ ਜਾਂਦਾ ਹੈ ਤੇ ਗੁਰਬਾਣੀ 'ਚ ਕਈ ਥਾਂ ਆਉਂਦਾ ਹੈ ਕਿ ਬੂੰਦ ਬੂੰਦ ਕਰਕੇ ਘੜਾ ਟੁੱਟ ਜਾਂਦਾ ਹੈ। ਇਵੇਂ ਹੀ ਇਹ ਜਿਹੜਾ ਸਰੀਰ ਦਾ ਠੀਕਰਾ, ਇਹਨੇ ਭੱਜਣਾ, ਇਸ ਦੀ ਇੱਕ ਉਮਰ ਹੈ, ਪਰ ਜੇ ਜ਼ੁਲਮ ਕਰਨ ਵਾਲੇ ਦੇ ਸਿਰ ਦੇ ਉੱਤੇ ਇਸ ਨੂੰ ਭੰਨਿਆ ਜਾਏ ਤਾਂ ਫਿਰ ਇਹ ਨਿਰੰਕਾਰ ਦੀ ਦਰਗਾਹ 'ਚ ਇੱਕ ਉਹ ਥਾਂ ਬਣਾਉਂਦਾ ਹੈ ਕਿ ਠੀਕਰ ਫੋਰ ਦਲੀਸ ਸਿਰ। ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਸਰੀਰ ਦਾ ਠੀਕਰਾ ਦਿੱਲੀ ਦੇ ਬਾਦਸ਼ਾਹ ਦੇ ਸਿਰ ਤੇ ਭੰਨਿਆ।
ਜੀ।
ਪ੍ਰਭਪੁਰ ਕੀਆ ਭਿਆਨ, ਰੱਬ ਦੀ ਨਗਰੀ ਵੱਲ ਉਹਨਾਂ ਨੇ ਕੂਚ ਕੀਤਾ। ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਗੁਰੂ ਤੇਗ ਬਹਾਦਰ ਸਾਹਿਬ ਵਰਗੀ ਸ਼ਹਾਦਤ, ਕੁਰਬਾਨੀ ਕਦੇ ਕਿਸੇ ਨੇ ਨਹੀਂ ਕੀਤੀ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸ਼ੋਕ। ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਦੇ ਨਾਲ ਚਾਰ ਚਫੇਰੇ ਇੱਕ ਦੁੱਖ ਦੀ, ਇੱਕ ਗਮ ਦੀ ਲਹਿਰ ਹੈ। ਹੈ ਹੈ ਸਭ ਜਗ ਭਇਓ ਜੈ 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 ਸੁਰਲੋਕ। ਕਿ ਚਾਰ ਚਫੇਰੇ ਜਿਹੜੇ ਰੱਬ ਦੀ ਦੁਨੀਆ ਦੇ ਵਿੱਚ ਇਸ ਦੇ ਲਈ ਜੈ ਜੈਕਾਰ ਹੈ ਕਿ ਭਾਈ ਇੰਨੀ ਵੱਡੀ ਕੁਰਬਾਨੀ, ਔਰ ਦੁਨੀਆ ਦੇ ਵਿੱਚ ਸ਼ੋਕ ਹੈ ਕਿ ਭਾਈ ਇਸ ਕਿਸਮ ਦੀ ਭਲੀ ਸ਼ਖਸੀਅਤ, ਔਰ ਇਹ ਕੋਈ ਔਰੰਗਜ਼ੇਬ ਜਿਹਨੇ ਪਿਓ ਜਾਂ ਭਰਾ ਮਾਰੇ, ਈਵਨ ਸਰਮਦ ਵਰਗਾ ਸੂਫੀ ਫਕੀਰ ਜਿਹੜਾ ਉਸ ਨੂੰ ਵੀ ਬੜੇ ਜ਼ਾਲਮਾਨਾ ਅੰਦਾਜ਼ ਦੇ ਵਿੱਚ ਔਰੰਗਜ਼ੇਬ ਨੇ ਮਾਰਿਆ ਸੀ। ਔਰ ਇਹ ਬਾਦਸ਼ਾਹਾਂ ਦੇ ਕੰਮ ਹੁੰਦੇ ਨੇ, ਮਜ਼ਹਬ ਨੂੰ ਉਹ ਵਰਤਦੇ ਨੇ।
ਜੀ।
ਸੋ ਇਸ ਸਭ ਦੇ ਬਾਵਜੂਦ ਵੀ ਕਦੇ ਸਿੱਖਾਂ ਦੇ ਵਿੱਚ ਜਾਂ ਗੁਰੂ ਸਾਹਿਬਾਨ ਦਸਵੇਂ ਪਾਤਸ਼ਾਹ ਨੇ ਕੋਈ ਇਸਲਾਮ ਦੇ ਪ੍ਰਤੀ ਕੋਈ ਦੁਸ਼ਮਣੀ ਵਾਲਾ ਵਤੀਰਾ ਨਹੀਂ ਰੱਖਿਆ। ਜੇ ਇਵੇਂ ਹੁੰਦਾ ਤੇ ਫਿਰ ਪੀਰ ਬੁੱਧੂ ਸ਼ਾਹ, ਨਬੀ ਖਾਨ, ਗਨੀ ਖਾਨ, ਉਹ ਸਾਰੇ ਸੈਦ ਖਾਨ, ਉਹ ਜਿਹੜੇ ਨੇ ਉਹ ਮਦਦ ਦੇ ਉੱਤੇ ਨਾ ਆਉਂਦੇ।
ਜੀ।
ਸੋ ਇਹ ਅੱਜ ਦਾ ਵਿਚਾਰ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸਨਾ ਆਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।